ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਬਹੁਤ-ਬਹੁਤ ਸਵਾਗਤ ਹੈ ਜਿਹੜੇ ਸਾਨੂੰ ਫੇਸਬੁੱਕ ਤੇ ਵੇਖ ਰਹੇ ਆ ਅਤੇ ਨਾਲ ਹੀ ਜਿਹੜੇ YouTube ਤੇ ਵੇਖ ਰਹੇ ਆ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੁਕਮਨਾਮਾ ਲੈਣ ਦਾ ਸਹੀ ਤਰੀਕਾ ਕੀ ਹੈ, ਮੁੱਖ ਵਾਕ ਕਿਵੇਂ ਪੜ੍ਹੀਏ, ਮੁੱਖ ਵਾਕ ਪੜ੍ਹਨ ਵੇਲੇ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਤੇ ਕਿਹੜੀਆਂ ਗਲਤੀਆਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ, ਉਹਨਾਂ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ। ਕਿਰਪਾ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਜਦੋਂ ਤੁਸੀਂ ਅੰਤ ਤੱਕ ਵੇਖੋਗੇ, ਵੀਡੀਓ ਨੂੰ ਸਾਰੀ ਨੂੰ ਸੁਣੋਗੇ, ਤੁਹਾਡੇ ਬਹੁਤ ਗੱਲਾਂ ਸਮਝ ਆਉਣਗੀਆਂ। ਜੇ ਤੁਸੀਂ ਵਿੱਚੋਂ ਛੱਡ ਛੱਡ ਕੇ ਸਕਿਪ ਕਰਕੇ ਸੁਣੋਗੇ, ਤੁਹਾਨੂੰ ਕੋਈ ਗੱਲ ਸਮਝ ਨਹੀਂ ਲੱਗਣੀ। ਲਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਤੋਂ ਮੁੱਖ ਵਾਕ ਪੜ੍ਹਨ ਦਾ ਸਹੀ ਤਰੀਕਾ ਕੀ ਹੈ? ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਕਾਸ਼ਮਾਨ ਕਰਨਾ ਹੈ, ਮੰਨ ਲਓ ਉਸ ਵੇਲੇ ਤੁਸੀਂ ਕਿਹੜੀ ਗੱਲ ਦਾ ਧਿਆਨ ਰੱਖਣਾ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਕਾਸ਼ ਕਰਨ ਵੇਲੇ ਦੋਨੇ ਸਾਈਡਾਂ ਤੇ ਜਿਹੜੇ ਅੰਗ ਬਰਾਬਰ ਹੋਣੇ ਚਾਹੀਦੇ ਆ। ਆਪਣੇ ਅੰਗੂਠਿਆਂ ਦੀ ਮਦਦ ਦੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਜਾਂਦਾ ਹੈ, ਤਾਂ ਦੋਨਾਂ ਸਾਈਡਾਂ ਦੇ ਅੰਗ ਜਿਹੜੇ ਬਰਾਬਰ ਹੋਣੇ ਚਾਹੀਦੇ, ਇੱਧਰਲੇ ਪਾਸੇ ਵੀ ਓਨੇ ਅੰਗ, ਇੱਧਰਲੇ ਪਾਸੇ ਵੀ ਓਨੇ ਅੰਗ। ਇਹ ਨਾ ਹੋਵੇ ਕਿ ਇੱਕ ਪਾਸੇ ਅੰਗ ਤੁਹਾਡੇ ਜ਼ਿਆਦਾ ਹੋਣ। ਮੰਨ ਲਓ ਜੇ ਆਪਾਂ ਇੱਧਰ ਨੂੰ ਇੱਦਾਂ ਕਰ ਦਈਏ ਵੀ ਇੱਧਰ ਜ਼ਿਆਦਾ ਅੰਗ ਹੋ ਗਏ, ਇੱਧਰ ਘੱਟ ਅੰਗ, ਇੱਦਾਂ ਬਿਲਕੁਲ ਵੀ ਨਹੀਂ ਕਰਨਾ। ਜਦੋਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਨਾ ਹੈ, ਦੋਨਾਂ ਸਾਈਡਾਂ ਤੇ ਅੰਗ ਜਿਹੜੇ ਆ ਉਹ ਬਰਾਬਰ ਹੋਣੇ ਚਾਹੀਦੇ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਇੱਦਾਂ ਕਰ ਲਿਆ, ਉਸ ਤੋਂ ਬਾਅਦ ਵਾਰੀ ਆਉਂਦੀ ਹੈ ਮੁੱਖ ਵਾਕ ਪੜ੍ਹਨ ਦੀ। ਮੁੱਖ ਵਾਕ ਪੜ੍ਹਨ ਤੋਂ ਪਹਿਲਾਂ ਕੁਝ ਨਾ ਕੁਝ ਮੰਗਲਾਚਰਨ ਜਾਂ ਕੁਝ ਉਸਤਤ ਵਿੱਚ ਸ਼ਬਦ ਜ਼ਰੂਰ ਬੋਲਣੇ ਚਾਹੀਦੇ ਆ। ਮੰਨ ਲਓ ਜਿਵੇਂ ਆਪਾਂ ਕਹਿ ਤਾ, ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਦਾਂ ਕਹਿ ਕੇ ਆਪਾਂ ਮੁੱਖ ਵਾਕ ਨੂੰ ਪੜ੍ਹਨਾ ਸ਼ੁਰੂ ਕਰਨਾ। ਹੁਣ ਵਾਰੀ ਆਉਂਦੀ ਹੈ ਕਿ ਮੁੱਖ ਵਾਕ ਨੂੰ ਕਿਵੇਂ ਪੜ੍ਹੀਏ। ਜਦੋਂ ਤੁਸੀਂ ਇੱਦਾਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰ ਲਿਆ, ਤਾਂ ਤੁਸੀਂ ਜਾਣਾ ਖੱਬੇ ਅੰਗ ਤੇ। ਇੱਧਰ ਵੇਖੋ, ਧਿਆਨ ਨਾਲ ਵੇਖੋ ਜੀ ਗੱਲ ਨੂੰ। ਆਪਾਂ ਇੱਕ ਕਾਪੀ ਦੀ ਉਦਾਹਰਨ ਲੈ ਕੇ ਤੁਹਾਡੇ ਨਾਲ ਗੱਲਬਾਤ ਸੌਖੀ ਸਮਝ ਆ ਜਾਊਗੀ ਤੁਹਾਨੂੰ। ਜਦੋਂ ਤੁਸੀਂ ਇੱਦਾਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰ ਲਿਆ, ਤੁਸੀਂ ਖੱਬੇ ਅੰਗ ਤੇ ਜਾਣਾ ਹੈ। ਜੇ ਤਾਂ ਖੱਬੇ ਅੰਗ ਤੋਂ ਇੱਥੋਂ ਹੀ ਗੁਰੂ ਗ੍ਰੰਥ ਸਾਹਿਬ ਦਾ ਮੁੱਖ ਵਾਕ ਸ਼ੁਰੂ ਹੁੰਦਾ ਹੈ, ਤਾਂ ਇੱਥੋਂ ਪੜ੍ਹਨਾ ਸ਼ੁਰੂ ਕਰ ਦੇਣਾ। ਮੰਨ ਲਓ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਮਹੱਲਾ ਚੌਥਾ, ਮੰਨ ਲਓ ਕੋਈ ਵੀ ਰਾਗ ਆ, ਸੋਰਠ ਮਹੱਲਾ ਪੰਜਵਾਂ, ਕੋਈ ਵੀ ਆ ਗਿਆ, ਜੇ ਤਾਂ ਇੱਥੋਂ ਉਹਦੀ ਸਟਾਰਟਿੰਗ ਹੁੰਦੀ ਹੈ, ਸ਼ੁਰੂਆਤ ਹੁੰਦੀ ਹੈ, ਇੱਥੋਂ ਪੜ੍ਹਨਾ ਸ਼ੁਰੂ ਕਰੋ। ਜੇ ਸ਼ਬਦ ਦੀ ਸ਼ੁਰੂਆਤ ਪਿੱਛੋਂ ਹੋ ਰਹੀ ਹੈ, ਮੰਨ ਲਓ ਇੱਥੇ ਅੱਧੀਆਂ ਪੰਕਤੀਆਂ ਲਿਖੀਆਂ ਹੋਈਆਂ, ਅੱਧੀਆਂ ਪੰਕਤੀਆਂ ਮਗਰ ਲਿਖੀਆਂ, ਤਾਂ ਤੁਸੀਂ ਇਸ ਖੱਬੇ ਅੰਗ ਨੂੰ ਇੱਦਾਂ ਮਗਰਲੇ ਪਾਸੇ ਥੱਲਣਾ। ਤੁਸੀਂ ਆ ਗਏ ਇਸ ਅੰਗ ਤੇ, ਤੁਸੀਂ ਇੱਥੋਂ ਚੈੱਕ ਕਰਨਾ ਥੱਲਿਓਂ ਕਿ ਜਿਹੜਾ ਸ਼ਬਦ ਅਸੀਂ ਪਿੱਛੇ ਪੜ੍ਹ ਕੇ ਆਏ ਹਾਂ, ਉਹ ਇੱਥੋਂ ਕਿੱਥੋਂ ਸ਼ੁਰੂ ਹੁੰਦਾ ਹੈ। ਮੰਨ ਲਓ ਉਹ ਅੰਗ ਇੱਥੋਂ ਸ਼ੁਰੂ ਹੋ ਰਿਹਾ, ਸੋਰਠ ਮਹੱਲਾ ਪੰਜਵਾਂ, ਤੁਸੀਂ ਇੱਥੋਂ ਪੜ੍ਹਨਾ ਹੈ, ਇੱਥੋਂ ਪੜ੍ਹਨਾ ਸ਼ੁਰੂ ਕਰਨਾ, ਜਿੱਥੇ ਸਾਰੇ ਸ਼ਬਦ ਦੀ ਸਮਾਪਤੀ ਹੁੰਦੀ ਹੈ। ਮੰਨ ਲਓ ਕਿਤੇ ਵੀ ਹੋ ਜੇ, ਉਹ ਇੱਥੇ ਹੋ ਜੇ, ਇੱਥੇ ਹੋ ਜੇ, ਇੱਥੇ ਹੋ ਜੇ, ਕਿਤੇ ਵੀ ਹੋ ਜੇ, ਸਾਰੇ ਸ਼ਬਦ ਨੂੰ ਪੜ੍ਹਨਾ ਹੈ। ਜੇ ਵਾਰ ਆ ਗਈ, ਪੌੜੀ ਸਾਰੀ ਪੜ੍ਹਨੀ ਹੈ, ਉਹਦੇ ਵਿੱਚ ਸ਼ਲੋਕ ਸਾਰੇ ਪੜ੍ਹਨੇ ਆ। ਮੰਨ ਲਓ ਅੱਧ ਅੱਧ ਵਿਚਕਾਰ ਹੁਕਮਨਾਮਾ ਸਾਹਿਬ ਨੂੰ, ਮੁੱਖ ਵਾਕ ਨੂੰ ਨਹੀਂ ਛੱਡਣਾ, ਸਾਰੇ ਸ਼ਬਦ ਨੂੰ ਪੜ੍ਹਨਾ ਹੈ। ਇਸ ਕਾਰਨ ਦੂਸਰੀ ਗੱਲ, ਜਦੋਂ ਤੁਸੀਂ ਮੁੱਖ ਵਾਕ ਸਾਰਾ ਪੜ੍ਹ ਲਿਆ, ਜਦੋਂ ਬਾਅਦ ਵਿੱਚ ਤੁਸੀਂ ਕੋਈ Mukhvak ਪੜ੍ਹਨਾ ਚਾਹੁੰਦੇ ਹੋ ਤਾਂ ਇਹੀ ਪੜ੍ਹਨਾ ਸਾਰੇ ਦਿਨ ਵਿੱਚ। ਮੰਨ ਲਓ ਸਵੇਰ ਵੇਲੇ ਜਦੋਂ ਪ੍ਰਕਾਸ਼ਮਾਨ ਹੋ ਗਿਆ ਗੁਰੂ ਸਾਹਿਬ ਜੀ ਦਾ ਸਰੂਪ, ਜਿਹੜਾ Mukhvak ਆ ਗਿਆ ਸ਼ਾਮ ਤੱਕ ਉਹੀ ਚੱਲੂਗਾ ਜੀ। ਗੁਰੂ ਸਾਹਿਬ ਜੀ ਦਾ ਜਿਹੜਾ ਉਪਦੇਸ਼ ਸਵੇਰ ਵੇਲੇ ਆ ਗਿਆ, ਸ਼ਾਮ ਤੱਕ ਉਹੀ ਚੱਲੂਗਾ, ਜਿੰਨਾ ਤੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੱਖ ਆਸਣ ਨਹੀਂ ਕੀਤਾ ਜਾਂਦਾ। ਸਮਝੋ ਕਿਰਪਾ ਕਰਕੇ ਇਸ ਗੱਲ ਨੂੰ। ਕਈ ਗੁਰਮੁਖ ਪਿਆਰੇ ਜਿਹੜੀ ਗਲਤੀ ਕਰਦੇ ਉਹ ਨਹੀਂ ਕਰਨੀ। ਇਹ ਨਹੀਂ ਕਰਨਾ ਕਿ ਆਪਦੀ ਮਰਜ਼ੀ ਨਾਲ Mukhvak ਪੜ੍ਹਨਾ। ਮੰਨ ਲਓ ਇੱਥੋਂ ਸ਼ੁਰੂ ਕਰ ਲਿਆ, ਇੱਥੋਂ ਪੜ੍ਹ ਲਿਆ, ਜਾਂ ਇੱਕ ਅੰਗ ਇੱਧਰ ਨੂੰ ਥੱਲਤਾ, ਇੱਧਰ ਨੂੰ ਥੱਲਤਾ, ਜਾਂ ਇੱਧਰ ਨੂੰ ਦੋ ਅੰਗ ਕਰਕੇ ਪੜ੍ਹ ਲਿਆ, ਉਹ ਹੈ ਮਨਮਤ, ਉਹ ਹੈ ਆਪਦੀ ਮਰਜ਼ੀ। ਇਸ ਕਰਕੇ ਬਿਲਕੁਲ ਵੀ ਇਹ ਗਲਤੀ ਨਹੀਂ ਕਿਸੇ ਨੇ ਕਰਨੀ। ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਇੱਦਾਂ ਪ੍ਰਕਾਸ਼ ਕਰੋਗੇ, ਜਿਹੜਾ Mukhvak ਆ ਗਿਆ ਜੀ, ਜਿਹੜਾ ਵੀ ਆ ਗਿਆ, ਖੱਬੇ ਅੰਗ ਤੇ ਜਾਣਾ। ਜੇ ਤਾਂ ਖੱਬੇ ਅੰਗ ਤੋਂ ਸ਼ੁਰੂ ਹੁੰਦੇ ਇੱਥੋਂ ਪੜ੍ਹਨਾ ਸ਼ੁਰੂ ਕਰ ਦਿਓ, ਜਿਵੇਂ ਧਨਾਸਰੀ ਮਹੱਲਾ ਪੰਜਵਾਂ ਔਖੀ ਘੜੀ ਨਾ ਦੇਖਣ ਦੇਈ, ਉਹ ਇੱਥੋਂ ਸ਼ੁਰੂ ਹੁੰਦਾ। ਕਈ ਸ਼ਬਦ ਜਿਹੜੇ ਬਹੁਤਾਤ ਸ਼ਬਦ, ਬਾਹਲੇ ਸ਼ਬਦ ਹੈ, ਉਹ ਅੰਗ ਇੱਦਾਂ ਤੁਸੀਂ ਮਗਰੋਂ ਕਰੋਗੇ ਤਾਂ ਇੱਥੋਂ ਕੁ ਸ਼ੁਰੂ ਹੁੰਦੇ ਹੁੰਦੇ ਆ। ਜਿੰਨਾ ਵੀ ਉਹਦਾ ਆਕਾਰ ਹੈ, ਮੰਨ ਲਓ ਸਾਰਾ ਸਾਰਾ ਇੱਥੋਂ ਤੱਕ ਪੜ੍ਹਨਾ ਪੈ ਜੇ ਤੁਹਾਨੂੰ, ਇੱਥੋਂ ਸ਼ੁਰੂ ਕਰਕੇ ਜਿੰਨਾ ਭਾਵੇਂ ਸਾਰਾ ਅੰਗ ਪੜ੍ਹਨਾ ਪੈ ਜੇ, ਸਾਰੇ ਦਾ ਸਾਰਾ ਅੰਗ ਤੁਸੀਂ ਪੜ੍ਹਨਾ, ਵਿਚਕਾਰ ਕਿਸੇ ਨੇ ਨਹੀਂ ਛੱਡਣਾ। ਆਪਦੀ ਮਰਜ਼ੀ ਕਰਕੇ ਅੰਗ ਅੱਗੇ ਨਹੀਂ ਕਰਨੇ, ਅੰਗ ਪਿੱਛੇ ਨਹੀਂ ਕਰਨੇ। ਕਈ ਗੁਰਮੁਖ ਪਿਆਰੇ ਕੀ ਕਰਦੇ ਆ, ਜਦੋਂ ਪ੍ਰਕਾਸ਼ ਇਦਾਂ ਕਰ ਲੈਂਦੇ ਆ, ਉਸ ਤੋਂ ਬਾਅਦ ਫਿਰ ਇੱਧਰੋਂ ਅੰਗ ਚੱਕਦੇ ਦੋ ਜੇ, ਫਿਰ ਇੱਧਰੋਂ ਅੰਗ ਚੱਕਦੇ ਆ, ਫਿਰ ਉਹਨੂੰ ਐਂ ਖੋਲ੍ਹਦੇ ਆ, ਫਿਰ ਪ੍ਰਕਾਸ਼ ਕਰਦੇ। ਉਹ ਵੀ ਮਨਮਤ ਹੈ, ਉਹ ਵੀ ਕਿਸੇ ਨੇ ਨਹੀਂ ਕਰਨੀ। ਸਾਰਾ ਦਿਨ ਵਿੱਚ ਮੰਨ ਲਓ ਸ਼ਾਮ ਨੂੰ ਪਾਠ ਕੀਤਾ ਰਹਿਰਾਸ ਸਾਹਿਬ ਦਾ, ਜਾਂ ਕੋਈ ਹੋਰ ਅਰਦਾਸ ਬੇਨਤੀ ਕਿਸੇ ਨੇ ਗੁਰੂ ਘਰ ਚ ਕਰਾਉਣੀ, ਜਾਂ ਕਿਸੇ ਦਾ ਮਨ ਕਰਦਾ ਫਿਰ ਜਾ ਕੇ ਗੁਰਬਾਣੀ ਪੜ੍ਹਨ ਦਾ, ਤਾਂ ਜਿਹੜਾ Mukhvak ਸਵੇਰ ਵੇਲੇ ਆਉਂਦਾ, ਸ਼ਾਮ ਤੱਕ ਉਹੀ ਪੜ੍ਹਨਾ ਚਾਹੀਦਾ। ਆਪਦੀ ਮਰਜ਼ੀ ਨਾਲ ਕਿਤੇ ਇੱਧਰੋਂ ਕਿਤੇ ਇੱਧਰੋਂ ਬਿਲਕੁਲ ਵੀ ਨਹੀਂ ਪੜ੍ਹਨਾ। ਜਦ ਕਿ ਸਾਰੀ ਬਾਣੀ Mukhvak ਹੈ, ਗੁਰੂ ਦੇ ਮੁਖ ਵਿੱਚੋਂ ਨਿਕਲੀ ਬਾਣੀ, ਧੁਰ ਕੀ ਬਾਣੀ ਹੈ, ਸਾਰੀ ਬਾਣੀ ਗੁਰੂ ਸਾਹਿਬ ਦਾ ਹੁਕਮ ਹੈ। ਪਰ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਉਹ ਸਾਡੇ ਸਾਰਿਆਂ ਸਿੱਖਾਂ ਨੂੰ ਲਾਗੂ ਹੋਣੀ ਚਾਹੀਦੀ ਹੈ, ਮੰਨਣੀ ਚਾਹੀਦੀ ਹੈ। ਇਸ ਕਰਕੇ ਕਦੇ ਵੀ ਇਹ ਗਲਤੀ ਕਿਸੇ ਨੇ ਨਹੀਂ ਕਰਨੀ। Mukhvak ਲੈਣ ਦਾ ਸਹੀ ਤਰੀਕਾ ਤੁਹਾਨੂੰ ਦੱਸਦਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਕਿਰਪਾ ਕਰਕੇ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਸਾਡੇ ਸਿੱਖਾਂ ਨੂੰ ਇਸ ਗੱਲ ਦੀ ਸਮਝ ਲੱਗ ਸਕੇ ਕਿ ਜੇ ਉਹ Mukhvak ਲੈਣ ਦਾ ਇਹ ਸਹੀ ਤਰੀਕਾ ਕੀ ਹੈ ਤੇ ਜਿਹੜੀਆਂ ਗਲਤੀਆਂ ਅਸੀਂ Mukhvak ਲੈਣ ਵੇਲੇ ਕਰਦੇ ਹਾਂ, ਉਹ ਕਿਰਪਾ ਕਰਕੇ ਨਾ ਕਰੀਏ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।